ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੰਮੂ ਦੇ ਸਾਂਬਾ ਜ਼ਿਲ੍ਹੇ ਦੇ ਵਿੱਚ ਮੰਦਭਾਗੀ ਤੋਂ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਹੋਈ ਆ। ਦੁਸ਼ਟਾਂ ਨੇ ਜਾਗਤ ਜੋਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ। ਸਿੱਖ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦਾ, ਨਾ ਕਰ ਸਕਦਾ। ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੀ ਸੰਗਤ ਨੇ, ਇਲਾਕੇ ਨੇ ਦੁਸ਼ਟ ਦਾ ਨਾਲ ਹੀ ਘਰ ਹੀ ਉਹਨੂੰ ਬਿਲਕੁਲ ਥੇਹ ਕਰਤਾ। ਬਾਕੀ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਵਾ ਔਰ ਇੱਥੇ ਜਿਹੜੀਆਂ ਕਮੀਆਂ ਪਾਈਆਂ ਗਈਆਂ ਬਹੁਤ ਵੱਡੀਆਂ। ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਪਹਿਰੇਦਾਰ ਨਹੀਂ, ਗੁਰਦੁਆਰਾ ਸਾਹਿਬ ਸ਼ੀਸ਼ੇ ਲੱਗੇ, ਕੋਈ ਵੀ ਤੋੜ ਕੇ ਅੰਦਰ ਜਾ ਸਕਦਾ। ਮੈਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਇਹ ਤਾਕੀਦ ਕਰਦਾ ਵੀ ਤੁਸੀਂ ਹਰ ਗੁਰਦੁਆਰੇ ਦੇ ਵਿੱਚ ਜਿਹੜੀ ਪਹਿਰੇਦਾਰੀ ਆ, ਉਹ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਵਾਰੀ ਹਦਾਇਤਾਂ ਆ ਗਈਆਂ, ਅਕਾਲ ਤਖਤ ਸਾਹਿਬ ਤੋਂ ਆਈਆਂ ਵੀ ਪਹਿਰੇਦਾਰੀ ਜਿਹੜੀ ਆ ਉਹ ਪੱਕੀ ਕਰੋ। ਸ਼ਾਮ ਨੂੰ, ਰਾਤ ਨੂੰ ਜਿੰਨੇ ਵੀ ਵੱਧ ਤੋਂ ਵੱਧ ਪਹਿਰੇਦਾਰ ਹੋਣ ਉਹ ਗੁਰਦੁਆਰਾ ਸਾਹਿਬ 'ਚ ਹੋ ਸ- ਹੋਣੇ ਚਾਹੀਦੇ ਆ। ਪ੍ਰਬੰਧਕ ਕਮੇਟੀਆਂ ਜਿਹੜੀਆਂ ਵਾ ਇਹਨੂੰ ਸੇਵਾ ਸਮਝਣ ਤੇ ਸੇਵਾ ਸਮਝ ਕੇ ਆਪ ਵੀ ਇਹ ਸੇਵਾ ਦੇ ਵਿੱਚ ਰਹਿਣ ਤੇ ਇਹ ਪੱਕਾ ਕਰਨ ਵੀ ਪਹਿਰੇਦਾਰੀ ਆਪਾਂ ਕਰਨੀ ਆ। ਮੈਂ ਅੰਦਰ ਵੀ ਕਹਿ ਕੇ ਆਇਆ, ਮੈਂ ਪੰਥ ਨੂੰ ਅਪੀਲ ਕਰਦਾ ਵੀ ਸਾਡੇ ਕੋਲ ਦਿਹਾੜੀ ਦੀਆਂ ਵੀਹ ਕੰਪਲੇਂਟਾਂ ਆਉਂਦੀਆਂ ਪ੍ਰਧਾਨਗੀ ਲਈ, ਵੀ ਜਿਹੜਾ ਕੋਈ ਕਹਿੰਦਾ ਮੈਂ ਬਣਿਆ ਵਾਂ, ਮੈਂ ਬਣੇ ਰਹਿਣਾ, ਸਕੱਤਰੀ ਲਈ, ਧੜੇਬਾਜ਼ੀ, ਆਪਸੀ ਖਹਿਬਾਜ਼ੀ, ਗੋਲਕਾਂ ਦੀ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਜੇ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਹੀ ਨਹੀਂ ਰੱਖ ਸਕਦੇ ਤੇ ਇਹੋ ਜਿਹੀਆਂ ਅਹੁਦੇਦਾਰੀਆਂ ਨੂੰ ਆਪਾਂ ਕੀ ਕਰਨਾ ਵਾ? ਅਹੁਦੇਦਾਰੀਆਂ ਨਹੀਂ, ਸੇਵਾਦਾਰੀਆਂ ਕਰੀਏ। ਆਪਾਂ ਸਾਰੇ ਸੱਚੇ ਦਿਲੋਂ ਗੁਰੂ ਦੇ ਸੇਵਾਦਾਰ ਬਣੀਏ। ਸੇਵਾਦਾਰ ਬਣ ਕੇ ਪਾਤਸ਼ਾਹ ਦੀ ਅਜ਼ਮਤ, ਪਾਤਸ਼ਾਹ ਦਾ ਸਤਿਕਾਰ ਕਾਇਮ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਆ। ਆਤਮਾ ਗੁਰੂ ਗ੍ਰੰਥ 'ਚ ਆ ਤੇ ਸਰੀਰ ਗੁਰੂ ਪੰਥ 'ਚ ਆ। ਗੁਰੂ ਦੇ ਸਰੀਰ ਦੇ ਕੰਮ ਪੰਥ ਨੇ ਕਰਨੇ ਆ, ਜਿਵੇਂ ਇੱਥੇ ਅੱਜ ਪੰਥ ਨੇ ਥੋੜ੍ਹਾ ਜਿਹਾ ਕੀਤਾ ਵੀ ਆ। ਤੇ ਮੈਂ ਕਮੇਟੀਆਂ ਨੂੰ ਇਹ ਤਾਕੀਦ ਕਰਦਾ, ਦੁਨੀਆ ਭਰ ਦੀਆਂ ਕਮੇਟੀਆਂ ਨੂੰ, ਛੱਡੋ ਲੜਾਈਆਂ ਤੇ ਝਗੜੇ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਲਈ ਇਕੱਠੇ ਹੋਈਏ, ਗੁਰਦੁਆਰਿਆਂ ਨੂੰ ਗੁਰਦੁਆਰੇ ਰਹਿਣ ਦਈਏ ਔਰ ਗੁਰੂ ਸਾਹਿਬ ਦਾ ਅਦਬ ਸਤਿਕਾਰ ਬਹਾਲ ਰੱਖੀਏ ਤੇ ਪਹਿਰੇਦਾਰੀ ਲਾਜ਼ਮੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।